ਤਾਸ ਸੇਵੋ ਜਾਸ ਸੇਵਤ ਹੋਹੈ ਪੂਰਨ ਕਾਮ।
ਉਹਨੂੰ ਸੇਵਾ ਜਿਹਦੇ ਸੇਵਨ ਨਾਲ ਪੂਰੇ ਕੰਮ ਹੋਣ। ਸੇਵਾ ਉਹਦੀ ਕਰੋ ਜਿਹਦੇ ਦੇਖੋ ਨਾ, ਤੁਸੀਂ ਪੱਥਰ ਦੀ ਸੇਵਾ ਕਰਦੇ ਹੋ, ਜਿਹਦੀ ਸੇਵਾ ਨਾਲ ਕੰਮ ਪੂਰੇ ਨਹੀਂ ਹੋਣੇ ਉਹਦੀ ਸੇਵਾ ਨਹੀਂ ਕਰਨੀ ਚਾਹੀਦੀ। ਜੇ ਹੁਣ ਸਾਡੀ ਜਿਹੜੀ ਸੇਵਾ ਲਫ਼ਜ਼ ਹੈ, ਸਾਡੇ ਸੇਵਾ ਦਾ ਮਤਲਬ ਸ਼ਬਦ ਵਿਚਾਰ ਹੈ। ਗੁਰ ਕੀ ਸੇਵਾ ਸ਼ਬਦ ਵਿਚਾਰ। ਜੇ ਦਾ ਗੁਰੂ ਗ੍ਰੰਥ ਸਾਹਿਬ ਦੀ ਸਿਰਫ ਸੇਵਾ ਅਸੀਂ ਕਰਦੇ ਹਾਂ ਇੱਕ ਬੀੜ ਦੇ ਤੌਰ ਤੇ, ਪੋਥੀ ਦੇ ਤੌਰ ਤੇ, ਫਿਰ ਇਹ ਨਹੀਂ ਫਲਾ, ਫਿਰ ਮੂਰਤੀ ਪੂਜਾ ਇਹ ਕੁਝ ਨਹੀਂ ਹੈ। ਜੇ ਉਹਦੀ ਸ਼ਬਦ ਵਿਚਾਰ ਕਰਦੇ ਆ ਫਿਰ ਉੱਥੋਂ ਫਲ ਮਿਲੂਗਾ। ਜੇ ਦੂਜਾ ਫਲ ਮਿਲਦਾ ਤਾਂ ਉੱਥੇ ਮਿਲ ਜਾਂਦਾ ਸਾਰਿਆਂ ਨੂੰ ਜਿਹੜੇ ਸੇਵਾ ਕਰਦੇ ਨੇ, ਰੋਜ਼ ਪ੍ਰਕਾਸ਼ ਕਰਦੇ ਨੇ, ਜਿਨ੍ਹਾਂ ਦੇ ਘਰਾਂ 'ਚ ਕਈ ਕਈ ਪੀੜ੍ਹੀਆਂ ਕਰਦੇ ਰਹੇ ਨੇ, ਉਹਨਾਂ ਨੂੰ ਕੁਝ ਨਹੀਂ ਮਿਲਿਆ। ਕਿਉਂ ਨਹੀਂ ਮਿਲਿਆ? ਸ਼ਬਦ ਵਿਚਾਰ ਨਹੀਂ ਕੀਤੀ ਉਹਨਾਂ ਨੇ। ਜਿੰਨਾ ਕੁ ਸ਼ਬਦ ਵਿਚਾਰ ਕੀਤਾ ਉਹ ਓਨਾ ਕੁ ਮਿਲ ਗਿਆ। ਜੇ ਕਿਸੇ ਨੇ ਜਿੰਨਾ ਕੀਤਾ ਓਨਾ ਕੁ ਉਹਨੂੰ ਮਿਲ ਵੀ ਗਿਆ। ਗਿਆਨ ਹੀ ਮਿਲਣਾ ਸੀ ਉੱਥੋਂ, ਓਨੀ ਹੀ ਸੋਝੀ ਉਹਨੂੰ ਮਿਲ ਗਈ ਜਿੰਨੀ ਕੀਤੀ। ਪਰ ਜਿਹਨੇ ਸ਼ਬਦ ਵਿਚਾਰ ਬਿਲਕੁਲ ਨਹੀਂ ਕੀਤਾ, ਹੈਗੇ ਨੇ ਹੋਰ ਸ੍ਰੀ ਚੰਦ ਵਾਲੇ ਕੋਲ ਪਏ ਨੇ, ਕਿੰਨੇ ਗੁਰੂ ਗ੍ਰੰਥ ਸਾਹਿਬ ਪਏ ਨੇ ਬਾਹਰ, ਮੁਸਲਮਾਨਾਂ ਕੋਲ ਵੀ ਪਏ ਨੇ। ਉਹਨਾਂ ਨੂੰ ਜਿਹਨੇ ਨਹੀਂ ਕੀਤਾ ਸ਼ਬਦ ਵਿਚਾਰ ਉਹਨੂੰ ਨਹੀਂ ਕੁਝ ਮਿਲਿਆ। ਉਹ ਮੂਰਤੀ ਪੂਜਾ ਵਾਲੀ ਉਹ ਗੱਲ ਹੈ। ਉਹਦੇ ਲੋਕ ਏਸੀ ਲਾਉਂਦੇ ਨੇ, ਲਾਉਂਦੇ ਨੇ ਮੂਰਤੀ ਪੂਜਾ, ਉਹਨਾਂ ਨੇ ਜਾਣ ਕੇ ਬਣਾਤੀ ਮੂਰਤੀ ਪੂਜਾ। ਉਹ ਮੂਰਤੀ ਪੂਜਾ ਬਣਾਉਣੇ ਆਏ ਸੀ ਸਿੱਖੋ ਬਣੇ ਤੇ ਬਹੁਤ ਸ਼ਰਾਰਤੀ ਨੇ, ਹੁਣ ਵੀ ਕਰ ਰਹੇ ਨੇ ਨਵੀਆਂ ਨਵੀਆਂ ਗੱਲਾਂ। ਆ ਪ੍ਰਭਾਤ ਫੇਰੀਆਂ ਕੀ ਨੇ? ਸਿੱਖੀ ਦਾ ਮਤਲਬ ਹੈ ਪ੍ਰਭਾਤ ਫੇਰੀਆਂ ਕਰਦੇ ਕੌਣ ਨੇ? ਸ਼ੁਰੂ ਕਿਹਨੇ ਕੀਤੀਆਂ ਨੇ? ਇਹ ਤਾਂ ਹੁਣੇ ਹੋਈਆਂ ਨੇ ਸ਼ੁਰੂ, ਸਭ ਪਤਾ ਲੱਗ ਜਾਊਗਾ। ਇਹ ਸਭ ਹਿੰਦੂ ਨੇ, ਘੁਸਪੈਠੀਏ ਨੇ ਸਿੱਖੀ 'ਚ।
ਪਿੰਡ ਵਸੇ ਹੋਏ ਆ ਜੀ।
ਹਾਂ, ਪਿੰਡ ਪਿੰਡਾਂ 'ਚ ਨਹੀਂ ਇਹ ਗੱਲਾਂ। ਇਹ ਤਾਂ ਪਾਕਿਸਤਾਨ ਤੇ ਆਉਣ ਤੋਂ ਬਾਅਦ ਹੀ ਹੋਇਆ ਕੰਮ, ਪਹਿਲਾਂ ਤਾਂ ਹੈ ਨਹੀਂ ਸੀ।
ਹੋਹੁ ਮਨਸਾ ਸਗਲ ਪੂਰਨ ਲੈਤ ਜਾ ਕੋ ਨਾਮ।
ਹੋਤ ਮਨਸਾ ਸਗਲ ਪੂਰਨ ਲੈਤ ਜਾ ਕੋ ਨਾਮ। ਜਿਹਦਾ ਨਾਮ ਲੈਣ ਨਾਲ, ਜਿਹਦਾ ਗਿਆਨ ਪ੍ਰਾਪਤ ਕਰਨ ਨਾਲ ਮਨਸਾ ਪੂਰੀ ਹੋ ਜਾਂਦੀ ਹੈ, ਉਹਦੀ ਸੇਵਾ ਕਰੋ। ਜੇ ਉਹਦਾ ਗਿਆਨ ਲੈ, ਹੁਣ ਪੱਥਰ ਦਾ ਗਿਆਨ ਲੈ ਲਓ, ਮੂਰਤੀ ਦਾ, ਉਹ ਚਲੇ ਜਾਓ ਉੱਥੇ ਜਿੱਥੇ ਮੂਰਤੀ ਬਣ ਕੇ ਆਈ ਹੈ। ਪਹਿਲਾਂ ਪੱਥਰ ਲਿਆਇਆ, ਫਿਰ ਉਹਨੇ ਘੜੀ ਹੈ। ਘੜ ਦਾ ਗਿਆਨ ਲੈ ਲਓ, ਤੁਸੀਂ ਘੜ ਲਓਗੇ, ਬਣਾ ਲਓਗੇ। ਕੀ ਇਹਦੇ ਨਾਲ ਮਨਸਾ ਪੂਰੀ ਹੋ ਜਾਊ? ਉਹ ਜਿਹਨੇ ਮੂਰਤੀ ਬਣਾਈ ਹੈ ਉਹਦੀ ਪੂਰੀ ਹੋ ਜਾਂਦੀ। ਜਿਹਨੇ ਬਣਾਈ ਹੈ ਉਹਨੂੰ ਤਾਂ ਗਿਆਨ ਹੈ ਉਹਦਾ, ਉਹੀ ਉਹਨੇ ਤਾਂ ਪਹਿਲਾ ਪੱਥਰ ਦੇਖ ਲਈ, ਨਕਸ਼ਾ ਬਣਾ ਲਿਆ ਵੀ ਮੈਂ ਇਹ ਤੇ ਐਂ ਬਣਾਉਂਗਾ, ਉਹਦੀ ਪੂਰੀ ਹੋ ਗਈ। ਕਬੀਰ ਦਾ ਸਗੋਂ ਕਹਿੰਦਾ ਜੇ ਮੂਰਤ ਸਾਚੀ ਹੈ ਤਾਂ ਘੜਨਹਾਰੇ ਖਾਓ, ਜਿਹਨੇ ਘੜੀ ਉਹਨੂੰ ਖਾਂਦੀ ਪਹਿਲਾਂ।
ਪਖੰਡ ਘੜ ਕੇ ਮੂਰਤ ਕੀਨੀ, ਪਖੰਡ ਨੂੰ ਪੱਥਰ ਨੂੰ ਘੜਿਆ ਇਸ ਨੂੰ ਪਹਿਲਾਂ ਦੇ ਕੇ ਛਾਤੀ ਤੇ ਪੈਰ ਰੱਖ ਕੇ।
ਦੇ ਕੇ ਛਾਤੀ ਪਾਉ।
ਸਭ ਕੁਝ ਜਾਣਦੇ ਹੋਏ ਵੀ ਜੇ ਕੋਈ ਪਾਗਲ ਹੋਣਾ ਚਾਹੇ, ਉਹਦਾ ਕੋਈ ਇਲਾਜ ਨਹੀਂ। ਜਾਣਦੇ ਹੋਏ ਸਿੱਖ ਪਾਗਲ ਹੋਏ ਹੋਏ ਹੁਣ। ਅਸਲ ਸਿੱਖ ਹੈ ਹੀ ਨਹੀਂ, ਹਿੰਦੂ ਸੀ। ਹਿੰਦੂਆਂ ਜਾਂ ਮੈਂ ਸਿੱਖਾਂ ਚ ਆ ਗਏ। ਹੁਣ ਬਹਾਨਾ ਬਣਾ ਕੇ ਇਹਨਾਂ ਨੇ ਇਹਦੀ ਮੂਰਤੀ ਬਣਾ ਲਈ। ਮੂਰਤੀ ਪੂਜਕ ਤਾਂ ਸੀ ਪਹਿਲਾਂ ਤੋਂ ਹੀ ਇਹ। ਕੋਈ ਬਹਾਨਾ ਕਿਵੇਂ ਬਣਾ ਕੇ ਮੂਰਤੀ ਬਣਾ ਲਈ? ਕਿਤੋਂ ਨਾ ਕਿਤੇ ਉਹਨਾਂ ਨੂੰ ਚਾਹੀਦਾ ਸੀ ਕੋਈ ਕਮਜ਼ੋਰੀ, ਕੋਈ ਅਰਥ ਬਦਲ ਕੇ ਵੀ ਕਿਵੇਂ ਅਸੀਂ ਮੂਰਤੀ ਬਣਾ ਲਈਏ। ਜਿਹੜੇ ਆਦਮੀ ਦੀ ਨੀਅਤ ਹੋਵੇ ਖੱਡ 'ਚ ਡਿੱਗਣ ਦੀ, ਪਹਾੜ ਤੇ ਚੜ੍ਹਦੇ ਦੀ, ਉੱਥੇ ਤਾਂ ਚਾਂ ਤੋਂ ਉੱਥੇ ਤਾਂ ਚੰਗਾ ਭਲਾ ਜੇ ਬਚਦਾ ਬਚਦਾ ਡਿੱਗ ਪੈਂਦਾ। ਉਹ ਤਾਂ ਰਸਤਾ ਹੈ ਜਿਹਾ, ਉੱਥੇ ਤਾਂ ਜਿਹੜਾ ਸੰਭਲ ਕੇ ਚੱਲੇ ਉਹਦਾ ਡਿੱਗ ਜਾਣ ਦਾ ਖਤਰਾ ਹੈ। ਜਿਹਦੀ ਨੀਅਤ ਡਿੱਗਣ ਦੀ ਹੋਵੇ ਉਹਨੂੰ ਕੌਣ ਬਚਾਊ? ਇਹਨਾਂ ਦੀ ਨੀਅਤ ਡਿੱਗਣ ਦੀ ਸੀ, ਨੀਅਤ ਡਿੱਗਣ ਦੀ ਸੀ, ਡਿੱਗ ਪਏ।